satnam karta purakh satnam purakh nirbhau nirbhau nirwar nirwar akal murat ayuni sa bhang gur pursah gur pursah jap ਸੱਚ ਕਾ ਸਤ ਜੁਗਾਦ ਸੱਚ ਹਾ ਪੀ ਸੱਚ ਹੈ ਪੀ ਸੱਚ ਨਾਨਕ ਹੋਸੀ ਪੀ ਸੱਚ ਨਾਨਕ ਹੋਸੀ ਪੀ ਸੱਚ ਤੇ ਚਰ ਮੂਲ ਨਾ ਥੋੜੀਂ ਦੋ ਕਰ ਬੋਲ ਨਾ ਤੋੜੀ ਕੋ ਜਿ ਚਰ ਆਪ ਕਿਰਪਾਲ ਜਿ ਚਰ ਆਪ ਕਿਰਪਾਲ ਸ਼ਬਦ ਖੋਟ ਬਾਪਾ ਨਾਨਕ ਸ਼ਬਦ ਖੋਟ ਬਾਪਾ ਨਾਨਕ ਹਾਏ ਖਰਚ ਧਨ ਮਾਲ ਹਾਏ ਖਰਚ ਧਨ ਮਾਲ ਕਉੜੀ ਜਾ ਤੂੰ ਮੇਰਾ ਬਲ ਹੈ ਕਉੜੀ ਜਾ ਤੂੰ ਮੇਰਾ ਬਲ ਹੈ ਬੰਕੇ ਆ ਮੋਛੰਦਾ ਉਦੋਂ ਸਭ ਕੁਛ ਮੈਨੂੰ ਸੌਂਪਿਆ ਉਦੋਂ ਸਭ ਕੁਛ ਮੈਨੂੰ ਸੌਂਪਿਆ ਜਾਨ ਤੇਰਾ ਬੰਦਾ ਜਾਨ ਤੇਰਾ ਬੰਦਾ ਲਖਮੀ ਤੋਟ ਨਾ ਆਵਈ ਲਖਮੀ ਤੋਟ ਨਾ ਆਵਈ ਹਏ ਖਰਚ ਰਹੰਦਾ ਹਏ ਖਰਚ ਰਹੰਦਾ ਲਖ 84 ਮੇਦਨੀ ਲਖ 84 ਮੇਦਨੀ ਸਭ ਸੇਵ ਕਰੰਦਾ ਸਭ ਸੇਵ ਕਰਤਾ ਇਹ ਵੈਰੀ ਮਿਤਰ ਸਭ ਕੀਤੇ ਆ ਇਹ ਵੈਰੀ ਪਿਤ੍ਰ ਸਭ ਕੀਤੇ ਆ ਮੈਂ ਮੰਗੇ ਮੰਦਾ ਮੈਂ ਮੰਗੇ ਮੰਦਾ ਲੇਖਕ ਨਾ ਪੁੱਛਈ ਦੇਖਾ ਕੋਈ ਨਾ ਪੁੱਛਈ ਜੋ ਹਰ ਬਖਸ਼ੰਦਾ ਜੋ ਹਰ ਬਖਸ਼ੰਦਾ ਆਨੰਦ ਪਿਆ ਸੁਖ ਪਾਇਆ ਆਨੰਦ ਪਿਆ ਸੁਖ ਪਾਇਆ ਮਿਲ ਗੁਰ ਗੋਵਿੰਦਾ ਮਿਲ ਗੁਰ ਗੋਵਿੰਦਾ ਸਭੇ ਕਾਜ ਸਵਾਰਿਐ ਸਭੇ ਕਾਜ ਦਾ ਤੁਧ ਪਾਵਨਤਾ ਗੌੜੀ ਮਹੱਲਾ ਪੰਜਵਾਂ ਗੌੜੀ ਮਹੱਲਾ ਪੰਜਵਾਂ ਸਰਕਰ ਬੈ ਸੋਹਰ ਜਨ ਪਿਆਰੇ ਸਰਕਰ ਬੈ ਸੋਹਰ ਜਨ ਪਿਆਰੇ ਸਤਗੁਰ ਤੁਮਰੇ ਕਾਜ ਸਵਾਰੇ ਸਤਗੁਰ ਤੁਮਰੇ ਕਾਜ ਸਵਾਰੇ दूत पर मे शर्मारे जान की पज रखी करतारे करता बादशाह सा सवस्कर दीने अमृत नामस पीने, पीने। निरपा हुए पजो भगवान ਸੰਗ ਮਿਲ ਕੀ ਨੋਦਾਨ ਸੰਗ ਮਿਲ ਕੀ ਨੋਦਾਨ ਸ਼ਰਨ ਪਰੇ ਪ੍ਰਭ ਅੰਤਰ ਜੈਮੀ ਸ਼ਰਨ ਪਰੇ ਪ੍ਰਭ ਅੰਤਰ ਜੈਮੀ ਨਾਨਕ ਓਟ ਪਕੜੀ ਪ੍ਰਭ ਸੁਆਮੀ ਨਾਨਕ ਓਟ ਪਕੜੀ ਪ੍ਰਭ ਸੁਆਮੀ ਸ਼ੋਰਠ ਮਹੱਲਾ ਪੰਜਵਾਂ ਸ਼ੋਰਠ ਮਹੱਲਾ ਪੰਜਵਾਂ ਜਨਮ ਜਨਮ ਕੇ ਦੁਖ ਨਿਵਾਰੈ ਜਨਮ ਜਨਮ ਕੇ ਦੁਖ ਨਿਵਾਰੈ ਸੁਖ ਮਨ ਸਧਾਰੈ ਸੁਖ ਮਨ ਸਧਾਰੈ ਦਰਸ਼ਨ ਪੇਟ ਤੋਤ ਨਿਹਾਲਾ ਦਰਸ਼ਨ ਪੇਟ ਤੋਤ ਨਿਹਾਲਾ ਹਰਿ ਕਾ ਨਾਮ ਵਿਚਾਰੈ ਹਰਿ ਕਾ ਨਾਮ ਵਿਚਾਰੈ ਮੇਰਾ ਬੈਦ ਗੁਰੂ ਗੋਵਿੰਦ ਦੇਵਾ ਹਰਿ ਨਾਮ ਅਵਧ ਮਕਦੀ ਰੇ ਟੈ ਜਮ ਕੀ ਫੰਦਾ ਟੈ ਜਮ ਕੀ ਫੰਦਾ ਸਮਰਥ ਪੁਰਖ ਪੂਰਨ ਬਿਹਾਤੇ ਆਪੇ ਕਰਨੇ ਹਾਰਾ ਆਪੇ ਕਰਨੇ ਹਾਰਾ ਆਪਣਾ ਅਸਰ ਆਪ ਬਾਰਿਆ ਨਾਨਕ ਨਾਮ ਆਧਾਰਾ ਨਾਨਕ ਨਾਮ ਗੋਬਿੰਦ ਮੁਕੰਦ ਉਦਾਰੇ ਅਪਾਰੇ ਗੋਬਿੰਦ ਮੁਕੰਦ ਉਦਾਰੇ ਅਪਾਰੇ ਹਰਿਯੰ ਕਰਿਯੰ ਨਿਰਨਾਮੇ ਅਕਾਮੇ ਹਰਿਯੰ ਕਰਿਯੰ ਨਿਰਨਾਮੇ ਅਕਾਮੇ ਗੋਬਿੰਦ ਮੁਕੰਦ ਉਦਾਰੇ ਅਪਾਰੇ ਗੋਬਿੰਦ ਮੁਕੰਦ ਉਦਾਰੇ ਅਪਾਰੇ ਹਰਿਯੰ ਕਰਿਯੰ ਨਿਰਨਾਮੇ ਅਕਾਮੇ ਹਰਿਯੰ ਹਰਿ ਅੰਗਰ ਨਾਮੇ ਕਾਮੇ ਹਰਿ ਅੰਗਰ ਨਾਮੇ ਕਾਮੇ ਗੋਬਿੰਦ ਮੁਕੰਦ ਉਦਾਰੇ ਅਪਾਰੇ ਗੋਬਿੰਦ ਮੁਕੰਦ ਉਦਾਰੇ ਅਪਾਰੇ ਹਰਿ ਅੰਗਰ ਨਾਮੇ ਕਾਮੇ ਹਰਿ ਅੰਗਰ ਨਾਮੇ ਕਾਮੇ ਗੋਬਿੰਦ ਮੁਕੰਦ ਉਦਾਰੇ ਅਪਾਰੇ ਗੋਬਿੰਦ ਮੁਕੰਦ ਹਰੀ ਅੰਕ ਰੀ ਅੰਗ ਨਰਨਾਮੇ ਕਮੇ ਹਰਿ ਅੰਕ ਰੀ ਅੰਗ ਨਰਨਾਮੇ ਅਕਮੇ ਗੋਬਿੰਦ ਮੁਕੰਦ ਉਦਾਰੇ ਅਪਾਰੇ ਏ ਮੁਕੰਦ ਉਦਾਰੇ ਨਪਾਰੇ ਹਰੀ ਅੰਕ ਰੀ ਅੰਗ ਨਰਨਾਮੇ ਕਮੇ